ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਘਰ ਦੇ ਅਕਸਰ ਸਾਡੇ ਘਰ ਵਾਲੇ ਸਾਨੂੰ ਇਹ ਗੱਲ ਕਹਿ ਦਿੰਦੇ ਵੀ ਤੁਹਾਨੂੰ ਰੋਟੀ ਪਾਣੀ ਮਿਲੀ ਜਾਂਦਾ ਆ, ਤੁਹਾਨੂੰ ਕੱਪੜਾ ਲੀੜਾ ਮਿਲੀ ਜਾਂਦਾ, ਤੁਹਾਨੂੰ ਹੋਰ ਚਾਹੀਦਾ ਕੀ ਆ? ਨਾ ਇਹ ਸਮਝਣ ਦੀ ਕੋਸ਼ਿਸ਼ ਕੀਤੀ ਆ ਕਿਸੇ ਨੇ ਵੀ ਔਰਤ ਆਖਰ ਚਾਹੁੰਦੀ ਕੀ ਆ। ਜ਼ਮਾਨਾ ਭਾਵੇਂ ਬਦਲ ਗਿਆ, ਪਰ ਇਹ ਗੱਲ ਕਿਸੇ ਨੇ ਨਹੀਂ ਸੋਚੀ ਨਾ ਸਮਝੀ ਵੀ ਔਰਤ ਆਖਰ ਚਾਹੁੰਦੀ ਕੀ ਆ। ਔਰਤ ਚਾਹੁੰਦੀ ਕੀ ਆ, ਇਹ ਤੁਹਾਨੂੰ ਜ਼ਰੂਰ ਦੱਸਾਂਗੇ। ਇਹੀ ਟੌਪਿਕ ਹੈਗਾ ਮੇਨ, ਤੇ ਇਹਦੇ ਲਈ ਜ਼ਰੂਰ ਫੁੱਲ ਵੀਡੀਓ ਦੇਖਿਓ। ਔਰਤ ਆਖਰ ਚਾਹੁੰਦੀ ਕੀ ਆ? ਛੋਟੀ ਜਿਹੀ ਕਹਾਣੀ ਆ ਕਿ ਕਿਸੇ ਇਨਸਾਨ ਨੂੰ, ਕਿਸੇ ਬੰਦੇ ਨੂੰ ਨਾ ਫਾਂਸੀ ਹੋਣੀ ਸੀ, ਫਾਂਸੀ ਦੀ ਸਜ਼ਾ ਹੋਣੀ ਸੀਗੀ। ਤੇ ਉਦੋਂ ਰਾਜੇ ਹੁਕਮ ਸੁਣਾਉਂਦੇ ਹੁੰਦੇ ਸੀ ਫਾਂਸੀਆਂ ਦਾ, ਉਦੋਂ ਕਿਹੜਾ ਸਰਕਾਰਾਂ ਸੀਗੀਆਂ। ਤੇ ਰਾਜਾ ਉਹਨੂੰ ਕਹਿੰਦਾ ਨਾ ਵੀ ਤੈਨੂੰ ਫਾਂਸੀ ਦੀ ਸਜ਼ਾ ਮੈਂ ਮਾਫ਼ ਕਰ ਦੂੰਗਾ, ਇੱਕ ਗੱਲ ਦਾ ਜਵਾਬ ਦੇ ਦੇ ਵੀ ਔਰਤ ਆਖਰ ਚਾਹੁੰਦੀ ਕੀ ਆ? ਉਹ ਕਹਿੰਦਾ, ਮਹਾਰਾਜ, ਨਾ ਮੈਂ ਵਿਆਹਿਆ ਨਾ ਵਰਿਆ, ਮੈਨੂੰ ਕੀ ਪਤਾ ਔਰਤ ਚਾਹੁੰਦੀ ਕੀ ਆ? ਉਹ ਕਹਿੰਦਾ, ਜਾ, ਤੈਨੂੰ ਇੱਕ ਹਫ਼ਤੇ ਦੀ ਮੋਹਲਤ ਦਿੱਤੀ, ਜਾ ਪਤਾ ਕਰਕੇ ਆ, ਜਿੱਥੋਂ ਵੀ ਮਰਜ਼ੀ ਪਤਾ ਕਰਕੇ ਆ ਵੀ ਔਰਤ ਆਖਰ ਚਾਹੁੰਦੀ ਕੀ ਆ। ਉਹ ਚਲੇ ਗਿਆ ਵਿਚਾਰਾ, ਗਲੀਓ ਗਲੀ, ਘਰੋਂ ਘਰੀ ਫਿਰੇ ਤੇ ਪੁੱਛੇ ਵੀ ਔਰਤ ਆਖਰ ਚਾਹੁੰਦੀ ਕੀ ਆ, ਕਿਸੇ ਨੂੰ ਪਤਾ? ਕਿਸੇ ਨੂੰ ਕੀ ਪਤਾ, ਔਰਤਾਂ ਦਾ ਭੇਤ ਤਾਂ ਅੱਜ ਤੱਕ ਕਿਸੇ ਨਾ ਪਾਇਆ। ਫੇਰ ਕਿਸੇ ਨੇ ਦੱਸਿਆ ਵੀ ਫਲਾਣੇ ਜੰਗਲ ਦੇ ਵਿੱਚ ਇੱਕ ਚੁੜੇਲ ਰਹਿੰਦੀ ਆ, ਉਹ ਤੈਨੂੰ ਇਸ ਗੱਲ ਦਾ ਜਵਾਬ ਦੇ ਸਕਦੀ ਆ। ਉਹ ਚਲੇ ਗਿਆ ਜੰਗਲਾਂ ਦੇ ਵਿੱਚ। ਉਹ ਜਾ ਕੇ ਚੁੜੇਲ ਨੂੰ ਮਿਲਿਆ ਤੇ ਕਹਿੰਦਾ, ਡਰ ਗਿਆ, ਕਹਿੰਦਾ ਵੀ ਉੱਧਰ ਫਾਂਸੀ ਲੱਗ ਗਈ ਤਾਂ ਮਰ ਜਾਂਗੇ, ਇੱਧਰ ਚੁੜੇਲ ਖਾ ਜੂਗੀ। ਹਊ ਚੱਲ ਕੋਈ ਨਹੀਂ, ਇਹਨੂੰ ਪੁੱਛ ਲੈਨਾ। ਕਹਿੰਦਾ, ਮੈਨੂੰ ਦੱਸ ਦੇ ਵੀ ਔਰਤ ਚਾਹੁੰਦੀ ਕੀ ਆ? ਉਹ ਕਹਿੰਦੀ, ਦੱਸ ਦਿੰਨੀ ਆ, ਬਿਲਕੁਲ ਦੱਸ ਦਿੰਨੀ, ਪਰ ਤੈਨੂੰ ਮੇਰੇ ਨਾਲ ਪਹਿਲੋਂ ਵਿਆਹ। ਉਹ ਕਹਿੰਦਾ, ਉੱਧਰ ਫਾਂਸੀ ਲੱਗ ਕੇ ਵੀ ਮਰਨਾ ਹੀ ਆ, ਹਊ ਚੁੜੇਲ ਨਾਲ ਮਰ ਜਾਂਦੇ ਆ, ਵਿਆਹ ਕਰਾ ਲੈਂਦੇ। ਉਹਨੇ ਵਿਆਹ ਕਰਾ ਲਿਆ ਚੁੜੇਲ ਨਾਲ। ਚੁੜੇਲ ਕਹਿੰਦੀ ਵੀ ਚੱਲ ਚੰਗਾ ਹੋਇਆ ਤੂੰ ਮੇਰੇ ਨਾਲ ਵਿਆਹ ਕਰਾ ਲਿਆ, ਹੁਣ ਮੈਂ ਤੈਨੂੰ ਦੱਸਦੀ ਆ ਵੀ ਮੈਂ 12 ਘੰਟੇ ਤੇਰੇ ਕੋਲ ਚੁੜੇਲ ਬਣ ਕੇ ਰਿਹਾ ਕਰੂੰਗੀ, 12 ਘੰਟੇ ਤੇਰੇ ਕੋਲ ਪਰੀ ਬਣ ਕੇ ਰਿਹਾ ਕਰੂੰਗੀ। ਹੁਣ ਤੂੰ ਮੈਨੂੰ ਦੱਸ ਵੀ ਮੈਂ ਤੇਰੇ ਕੋਲ ਦਿਨੇ ਪਰੀ ਬਣ ਕੇ ਰਿਹਾ ਕਰਾਂ ਕਿ ਰਾਤ ਨੂੰ ਪਰੀ ਬਣ ਕੇ ਰਿਹਾ ਕਰਾਂ? ਉਹ ਕਹਿੰਦਾ, ਜੇ ਦਿਨੇ ਚੁੜੇਲ ਬਣ ਗਈ ਦਿਨ ਨਹੀਂ ਲੰਘਣਾ, ਰਾਤ ਨੂੰ ਚੁੜੇਲ ਬਣ ਗਈ ਰਾਤ ਨੂੰ ਨਹੀਂ ਲੰਘਣਾ। ਕਹਿੰਦਾ, ਆਹ ਬੰਨ੍ਹੇ ਤੇਰੇ ਮੂਹਰੇ ਹੱਥ, ਜਿਵੇਂ ਤੇਰਾ ਜੀਅ ਕਰਦਾ, ਜਿਵੇਂ ਤੇਰੀ ਮਰਜ਼ੀ, ਤੂੰ ਉਵੇਂ ਕਰ ਲਾ। ਉਹ ਖਿੜ ਖਿੜ ਕਰਕੇ ਹੱਸੀ, ਕਹਿੰਦੀ, ਇਹ ਤੇਰੇ ਸਵਾਲ ਦਾ ਜਵਾਬ ਵਾ। ਤੂੰ ਕਹਿੰਦਾ ਨਾ ਔਰਤ ਚਾਹੁੰਦੀ ਕੀ ਆ, ਔਰਤ ਚਾਹੁੰਦੀ ਆ ਮਰਜ਼ੀ ਕਰਨੀ, ਆਪਦੀ ਮਰਜ਼ੀ ਚਾਹੁੰਦੀ ਆ ਔਰਤ। ਔਰਤ ਕੰਮ ਉਹੀ ਕਰੂਗੀ ਜੋ ਤੁਹਾਨੂੰ ਚੰਗਾ ਲੱਗੂ, ਪਰ ਔਰਤ ਆਪਣੀ ਮਰਜ਼ੀ ਚਾਹੁੰਦੀ ਆ। ਤੂੰ ਮੈਨੂੰ ਕਿਹਾ ਨਾ ਵੀ ਜਿਵੇਂ ਮਰਜ਼ੀ ਕਰ ਲਾ, ਹੁਣ ਮੈਂ 24 ਘੰਟੇ ਤੇਰੇ ਕੋਲੇ ਪਰੀ ਬਣ ਕੇ ਰਿਹਾ ਕਰੂੰਗੀ। ਉਹਦਾ ਪਰੀ ਨਾਲ ਵਿਆਹ ਹੋ ਗਿਆ ਤੇ ਫਿਰ ਦੋਨੋਂ ਜਾਣੇ ਰਾਜੇ ਕੋਲ ਜਾਂਦੇ ਆ। ਰਾਜੇ ਨੂੰ ਸਾਰੀ ਵਿਆਖਿਆ ਦੱਸਦੇ ਵੀ ਔਰਤ ਆਖਰ ਮਰਜ਼ੀ ਕਰਨਾ ਚਾਹੁੰਦੀ, ਆਪਣੀ ਮਰਜ਼ੀ ਨਾਲ ਜਿਉਣਾ ਚਾਹੁੰਦੀ ਆ। ਤੇ ਰਾਜਾ ਬੜਾ ਖੁਸ਼ ਹੋਇਆ, ਉਹਨੇ ਉਹਦੀ ਫਾਂਸੀ ਦੀ ਸਜ਼ਾ ਸੀ ਜਿਹੜੀ ਉਹ ਮਾਫ਼ ਕਰ ਦਿੱਤੀ ਅਤੇ ਦੋਨਾਂ ਦਾ ਵਿਆਹ ਹੋ ਗਿਆ। ਇਹਦੇ ਤੋਂ ਇਹ ਸਿੱਖਿਆ ਮਿਲਦੀ ਆ ਕਿ ਔਰਤ ਆਪਣੀ ਮਰਜ਼ੀ ਚਾਹੁੰਦੀ ਆ, ਕੰਮ ਉਹ ਤੁਹਾਡੇ ਹਿਸਾਬ ਨਾਲ ਹੀ ਕਰੂਗੀ।
ਇੰਨੀ ਕੁ ਗੱਲ ਸਮਝਣ ਪਿੱਛੇ ਉਮਰਾਂ ਗਲ ਜਾਂਦੀਆਂ, ਲੜਾਈਆਂ ਝਗੜੇ, ਬੁਰੇ ਹਾਲ ਬੌਂਕੇ ਦਿਹਾੜੇ। ਸਿਰਫ ਗੱਲ ਇੰਨੀ ਕੁ ਹੈ ਕਿ ਔਰਤ ਦੀ ਮਰਜ਼ੀ ਵੀ ਪੁੱਛਣੀ ਚਾਹੀਦੀ ਹੈ। ਇਹ ਮੈਨੂੰ ਕਹਾਣੀ ਮੇਰੇ ਦਿਲ ਨੂੰ ਲੱਗੀ ਤੇ ਮੈਂ ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰਾਂ। ਬਹੁਤ ਬਹੁਤ ਸ਼ੁਕਰੀਆ ਆਪ ਜੀ ਦਾ, ਬਹੁਤ ਬਹੁਤ ਧੰਨਵਾਦ। Thank you ਜੀ।